ਉਹ ਕਾਂਗੇ ਉਹ ਕਾਂਗੇ ਵਾਲਾ ਕਰਦਾ ਫਲਾਈ ਆ ਇਹ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਅੱਜ ਤੁਹਾਨੂੰ ਦਿਖਾਉਣੇ ਆ ਗਰਾਊਂਡ ਦੇ ਵਿੱਚ ਆਪਣੀ ਮੋਲੇ ਵਾਲਾ ਖੈਰਾਂ ਦੀ ਪਲੇਅਰ ਆਏ ਸਾਰੇ। ਆਹ ਮੁੰਡੇ ਆਪਣੇ ਸੱਠ ਕਿਲੋ ਵਾਲੇ ਆ, ਵਿੱਚ ਇੱਕ ਦੋ ਪਚਵੰਜਾ ਕਿਲੋ ਵਾਲੇ ਵੀ ਆ। ਆਹ ਭਾਜੀ ਹੁਣੀ ਮਿਹਨਤ ਕਰਵਾਉਂਦੇ ਇਹਨਾਂ ਨੂੰ। ਬਹੁਤ ਵਧੀਆ। ਆਹ ਰੇਡਰ ਆ, ਆਹ ਮੁੰਡਾ ਵੀ ਰੇਡਰ ਵਾਲਾ ਰੇਡ ਤੇ ਚੱਲਿਆ। ਐ ਹੱਸਿਆ ਮਾੜਾ ਜਿਹਾ। ਹਾਂ, ਇਹ ਤਾਂ ਕਾਪੀ ਆ ਸਾਬਰਕੋਟੀ ਦੀ। ਆਹ ਕੋਚ ਸਾਹਿਬ ਆ ਸਾਡੇ ਨਾਲ, ਉਹ ਗੰਜਾ ਜਿਹਾ ਮੁੰਡਾ ਜਿਹੜਾ ਉਹ ਆ ਕੋਚ ਇੰਦਰਜੀਤ। ਆਹ ਭਾਜੀ ਹੁਣੀ ਪ੍ਰਧਾਨ ਸਾਹਿਬ ਆ ਆਪਣੇ ਕਲੱਬ ਦੇ। ਤੇ
ਤਕੜੇ ਪੂਏ ਤੇਰਾ ਸਬੂਰ ਕੋਈ ਨਹੀਂ ਹੁੰਦਾ ਰਿਹਾ।
ਇੰਦਰਜੀਤ, ਉਹਨਾਂ ਦਾ ਕਰਾ ਫੈਸਲਾ, ਕੀ ਗੱਲ ਹੋਈ ਆ ਉਹਨਾਂ ਨੂੰ ਲਾ ਇੱਧਰ।
ਉਹ ਨਿਆਣੇ ਇੱਕ ਦੂਜੇ ਨਾਲ ਕਰਦੇ ਪਏ ਪਲੇਅਰ ਬਣਦੇ।
ਹਾਂ, ਅੱਛਾ, ਬੰਦੇ ਵੰਡ ਬੰਦੇ ਵੰਡਦੇ ਆ। ਆਹ ਦੇਖੋ ਪੈਂਤੀ ਕਿਲੋ ਵਾਲੇ ਜਵਾਕ, ਇਹ ਇਹ ਬਾਹਲੇ ਤੱਤੇ ਆ, ਪਹਿਲਾਂ ਹੀ ਲੱਗ ਜਾਂਦੇ ਆਉਣ ਤੋਂ। ਉਹ ਚੱਲ ਵੀ ਤਕਦੀਰ ਸਿੰਘ, ਦ- ਕਬੱਡੀ ਪਾਊਗਾ ਤਕਦੀਰ। ਤੁਸੀਂ ਪਿੱਛੇ ਪਿੱਛੇ ਹਟੋ। ਚੱਲ ਆਪੇ ਨਹੀਂ ਭੱਜ ਕੇ ਆਉਣਾ, ਜਦੋਂ ਆਊਗਾ ਉਦੋਂ ਲੱਗਣਾ। ਚੱਲ ਫੜ, ਉਹ ਰੁਕ ਜਾ, ਦੁਬਾਰਾ ਦੁਬਾਰਾ ਦੁਬਾਰਾ।
ਦੁਬਾਰਾ ਦੁਬਾਰਾ।
ਚੱਲ ਉਹ ਤੂੰ ਦੇਖਣਾ ਨੀ ਉਹਦੇ ਵੱਲ।
ਕਾਂਗੇ ਵਾਲੇ ਦਾ ਭਰਾ ਆ ਗਿਆ ਜੀ ਉਹ।
ਚਲੋ ਜਦੋਂ ਆਇਆ ਤੁਹਾਡੇ ਵੱਲ ਉਦੋਂ ਫੜਨਾ। ਚੱਲ ਵੀ ਤਕਦੀਰ। ਹਾਂ ਤਕਦੀਰ, ਪਿਛਾ ਬੈਗ ਨਹੀਂ ਹੁਣ।
ਓ
ਬਹੁਤ ਵਧੀਆ। ਜਦੋਂ ਨਾ ਲੱ- ਤੇ ਲੱਤ ਕਦੋਂ ਬਣਾਇਆ, ਲੱਤ ਨਹੀਂ ਬਣਾਉਣਾ।
ਚੱਲ ਚੱਲ ਫੇਰ ਆਓ। ਉਹ ਤੁਸੀਂ ਬੈਠੇ ਉੱਠ ਗਿਆ।
ਕੌਡੀਆਂ ਪਾਓ ਤੁਸੀਂ ਵੀ। ਲਓ ਲਾਓ ਘੇਰੀ ਲਾਓ, ਓਏ ਘੇਰੀ ਲਾਓ ਫੜ ਕੇ ਚੱਜ ਨਾਲ। ਬਹੁਤ ਵਧੀਆ, ਫੜ ਲਾ, ਕੈਂਚੀ ਮਾਰਨੀ ਆ। ਹਾਂ, ਉਹ ਬਹੁਤ ਵਧੀਆ, ਉੱਤੇ ਲੱਤ ਫੜ ਲਾ। ਹਾਂ, ਬਹੁਤ ਵਧੀਆ, ਫੜ ਲਾ, ਖਿੱਚ, ਛੱਡਣਾ ਨੀਗਾ।
ਓ ਛੱਡ ਦੇ।
ਹਾਂ, ਉਧਰ ਦਿਖਾ ਮੁੰਡੇ। ਚਲੋ ਚਲੋ, ਉਧਰ ਸ਼ੇਰ ਵਾਲ ਦੇਖ, ਸ਼ੇਰ। ਇਹ ਇਹ
ਉਹ ਕਾਂਗੇ ਵਾਲਾ ਕਰਦਾ ਫਲਾਈ ਆ ਇਹ।
ਉਹ ਕੀ ਲੱਗੀ? ਬਸ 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 ਬਸ, ਲੈ ਗਿਆ ਨੰਬਰ, ਲੈ ਗਿਆ, ਉਹ ਲੈ ਗਿਆ ਨੰਬਰ। ਬਸ ਬਸ, ਬਹੁਤ ਵਧੀਆ। ਚੱਲ ਤੂੰ ਸਾਹ ਚੱਲ ਬਈ।
ਕਰੋ ਬਈ ਕੱਦੂ ਭਾਈ ਦੀ ਰੇਡ ਚੈੱਕ, ਕੱਦੂ ਭਾਈ ਸਿਰਾ ਕਰਾਉਂਦੇ ਪੂਰੀ।
ਹਰਮਨ ਰੇਡ ਤੇ ਆ, ਹਰਮਨ ਆ ਨਾ?
ਹੂੰ, ਕੱਦੂ।
ਹਰਮਨ ਕੱਦੂ। ਇਹ ਕਾਲਾ ਹੈ ਰਾਂਗੜੂ ਪਰਿਵਾਰ ਦਾ।
ਆਹ ਮੁੰਡੇ ਦਾ ਨਾਮ ਜੈਬਰਾ ਆ, ਹੁਣ ਇਹਦੀ ਰੇਡ ਚੈੱਕ ਕਰੋ ਫਿਰ।
ਭੁੱਟੇ ਦਾ ਮੁੰਡਾ ਏ, ਭੁੱਟੇ ਖੈਰਿਆਂ ਵਾਲੇ ਦਾ
ਲਓ ਵੀ ਇੱਧਰ ਨਾੜ ਗਿਆ ਚੱਲਿਆ ਕਬੱਡੀ ਤੇ ਹਰਮਨ।
ਜੱਗੂ ਤੇ ਇੱਧਰ ਆਹ ਕਿਹੜਾ ਭਾਈ ਜਿਹੜਾ ਝਗਾਨੀਆਂ ਦਿੰਦਾ ਵਾਲੀਆਂ। ਲੈ ਬਈ, ਨਾੜ ਗਿਆ ਨੱਪ ਲਿਆ ਉਹਨੇ, ਨਾੜ ਗਿਆ ਚੜ ਗਿਆ ਰਾਸ਼ਨ ਪਾਣੀ ਲੈ ਕੇ। ਚੱਕ ਇੱਧਰ ਪੱਕੇ ਰੰਗ ਦਾ ਘਾਂਗੇ ਵਾਲਾ ਲੱਗ ਗਿਆ ਈ ਉਹ, ਘਾਂਗੇ ਵਾਲਾ ਪੈ ਗਿਆ ਈ ਉਹ। ਇਹ ਵੀ ਕਹਿੰਦਾ ਮੈਨੂੰ ਘਾਂਗੇ ਵਾਲਾ ਕਹਿੰਦੇ ਆ। ਇਦਾਂ ਚਾਹੀਦੀਆਂ ਗਰਾਊਂਡ 'ਚ ਰੌਣਕਾਂ। ਚੱਲ ਬਸ ਕਰ, ਟਾਈਮ ਹੋ ਗਿਆ ਵਾ ਉਦਾਂ।
ਟਾਈਮ ਹੋ ਗਿਆ ਤੇਰਾ ਜੱਗੂ। ਉਹ ਜੱਗ ਦੋਨੇ ਭਰਾਵਾਂ ਦਾ ਮੁਕਾਬਲਾ, ਉਹ ਮੁਕਾਬਲਾ ਦੇਖਣਾ। ਹੋਰ ਹੋਰ ਕੀ ਠੀਕ ਠਾਕ? ਇਹ ਸਾਡਾ ਪੁਰਾਣਾ ਪਲੇਅਰ ਗੰਢੀ ਹੰਸ ਕਹਿੰਦੇ ਸੀ ਇਹਨੂੰ ਇੱਕ ਟਾਈਮ 'ਚ। ਹਰਮਨ ਨੇ ਪਾ ਦਾ ਜੱਫਾ।
ਲੈ ਬਈ, ਇੱਧਰ ਦਲਸ਼ੇਰ ਵੀ ਘੇਰੀ ਚਲਾ ਗਿਆ। ਦਲਸ਼ੇਰ ਮਾਰੀ ਥਾਪੀ ਫੇਕ ਕਰੀ, ਮਾਰ ਦੇ। ਹਾਂ ਚਲੋ ਲਾਓ ਪਾਰੜ ਪੁੱਟੇ ਪਾ ਕਬੱਡੀ ਓਏ। ਇਹ ਆ ਵੀ ਭੁੱਟਾ ਖੈਰਿਆਂ ਵਾਲਾ ਭੁੱਟਾ ਕਬੱਡੀ ਦੇ। ਇਹ ਛੋਟਾ ਭੁੱਟਾ ਕਹਿੰਦੇ ਆ, ਜਿਹਦਾ ਛੋਟਾ ਨਾਥ ਨੇਗਾ, ਇਹ ਛੋਟਾ ਭੁੱਟਾ। ਚੱਲ ਤਕਦੀਰ, ਤਕਦੀਰ ਚੱਕ ਦੇ।
ਉਹ ਤੇਰੀ ਉਹ ਤੇਰੀ ਉਹ ਤੇਰੀ ਕੈਂਚੀ ਮਾਰਤੀ, ਫੜ ਮਾਰਦੇ ਮੈਂ ਭੱਜ ਲੱਗਾ ਬੰਮਾਂ ਨੂੰ। ਮੈਂ ਸੈੱਟ। ਉਹ ਫੜ ਫੜ, ਉਹ ਫੜ ਫੜ।
ਇਹਨੇ ਸਿੱਖ ਜਾਣਾ ਦੂਏ ਨੂੰ ਛੇਤੀ ਪੀਤੇ ਦੇ ਮੁੰਡੇ।
ਉਹ ਥਾਪੀ ਮਾਰ ਦੇ ਇੱਕ, ਉਹ ਥਾਪੀ ਮਾਰ ਦੇ ਇੱਕ। ਮਾਰ ਦੇ, ਸ਼ੇਰੇ ਨੰਬਰ ਲੈ ਲਿਆ ਓਏ। ਏ ਉਹ ਤੇਰੇ ਨੰਬਰ ਲੈ ਗਈ।
ਕਰੋ ਚੈੱਕ ਫਿਰ ਮੁੰਡਿਆਂ ਦੀਆਂ ਸਪਰੈਂਡਾਂ।
ਚਲੋ ਕਾਲੇ ਬਸ, ਰੈਡੀ ਗੋ। ਹਾਂ ਚੱਲ ਚੱਲ, ਤੂੰ ਵੀ ਮਾਰ ਦਸ ਹੋਰ ਮਾਰ, ਦਸ ਛੇਤੀ ਛੇਤੀ ਓਏ, ਦਸ ਸਹੀ ਮਾਰ ਰਿਹਾ। ਹਾਂ ਹੈਂ ਬਹੁਤ ਵਧੀਆ, ਆਜੋ ਆਜੋ ਫੇ ਹੋ ਗਿਆ।
ਕਾਂਗਾ ਪਲੇਅਰ।
ਨਿਆਣੇ ਵਾਲੇ ਨਿਆਣੇ।